Dhillon Bolda ਭੇਤ ਦਿਲਾਂ ਦੇ ਖੋਲਦਾ। ਜਿੱਥੇ ਜਿੱਥੇ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬਜ਼ੁਰਗ, ਬੱਚੇ, ਦੋਸਤ ਜਿੱਥੇ ਵੀ ਸੁਣਦੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਭਲੀ ਕਰੇ। ਸਤਿ ਸ੍ਰੀ ਅਕਾਲ। ਬੜਾ ਮਸਲਾ ਭਖਿਆ ਆ, ਬਹੁਤ ਲੋਕਾਂ ਦੇ ਬੱਚਿਆਂ ਦੇ ਜਾਂ ਕਿਸੇ ਦੇ ਵੀ ਲਾ ਲਓ, ਲਾਇਸੈਂਸ ਕੈਂਸਲ ਹੋ ਰਹੇ ਆ ਟਰੱਕ ਡਰਾਈਵਰ। ਸਕੂਲਾਂ ਦੀ ਗਲਤੀ ਲਾ ਲਓ, ਕਿਸੇ ਇਨਸਾਨ ਦੀ ਗਲਤੀ ਲਾ ਲਓ, ਡਰਾਈਵਰਾਂ ਦੀ ਲਾ ਲਓ, ਕਿਸੇ ਇਨਸਾਨ ਦੀ ਲਾ ਲਓ। ਇਹ ਵੱਡੀ ਜਿਹੜੀ ਚੱਲਦੀ ਆ ਤੇ ਚੱਲੀ ਕਿਉਂ? ਪਹਿਲਾਂ ਤਾਂ ਇੱਥੇ ਆ ਕੇ ਆਪਾਂ ਨੂੰ ਕਹਿੰਦੇ ਹੁੰਦੇ ਆ, ਉਹ ਸਿਆਣਿਆਂ ਨੇ ਕਿਹਾ ਆ, ਬੰਦੇ ਨੂੰ ਨਾ ਮਾਰੋ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਇਹ ਕਹਾਵਤ ਚੰਗੀ ਵੀ ਆ ਤੇ ਦੂਜੇ ਪਾਸੇ ਇਸ਼ੂ ਦੇਖੋ ਇਸ ਕੰਟਰੀਆਂ ਦੇ ਹਿਸਾਬ ਨਾਲ ਗਲਤ ਵਾ। ਚੋਰ ਨੂੰ ਹੀ ਮਾਰੋ। ਜਦ ਇੱਥੇ ਪ੍ਰਾਈਵੇਟ ਮਿਨਿਸਟਰੀ ਕੀਤੀ ਉਹ ਆ, ਉੱਥੇ ਵਿਜ਼ਟਰ ਆਇਓ, ਬੱਚੇ ਲਾਇਓ ਕੰਮ ਤੇ, ਬੱਚੇ ਹੋਣ, ਸਿਆਣੇ ਹੋਣ, ਕੋਈ ਹੋਵੇ ਜੀ, ਹੈ ਤਾਂ ਆਪਾਂ ਇਹ ਕਹਿਣਾ ਬਈ ਕੰਮ ਤੇ ਉਹ ਬੰਦੇ ਲਾਇਓ ਆ ਜਿਨ੍ਹਾਂ ਨੂੰ ਕੱਲ੍ਹ ਨੂੰ ਜਾਣਾ ਵੀ ਪੈ ਜਾਵੇ, ਛੱਡਣੀ ਵੀ ਪੈ ਜਾਵੇ ਕੰਟਰੀ, ਉਹਨਾਂ ਦਾ ਕੀ ਗਿਆ। ਹਜ਼ਾਰ ਡਾਲਰ ਇੱਕ ਬੰਦੇ ਮਗਰ ਮਿਲੀ ਚੱਲੇ, ਪੰਜ ਸੌ ਮਿਲੀ ਚੱਲੇ, ਉਹਨਾਂ ਦਾ ਕੀ ਗਿਆ। ਪਾਸ ਬੰਦੇ ਕਰਾਏ ਆ, ਭਾਵੇਂ ਸਕੂਲ ਵਾਲੇ ਨੇ ਕਰਾਏ ਆ, ਭਾਵੇਂ ਉਨੀ ਅੰਦਰਗਤੀ ਪੈਸੇ ਲਏ ਆ, ਇਹ ਰੱਬ ਜਾਣੇ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਛ ਉਹਨਾਂ ਨੂੰ ਪਤਾ। ਜਿਹੜਾ ਇਸ ਵੇਲੇ ਦਾਇਰਾ ਕੱਲਾ ਉੱਥੇ ਤੱਕ ਨਾ ਸੀਮਿਤ ਰੱਖੋ, ਟਰੱਕ ਨੂੰ ਸਟਾਰਟਿੰਗ ਤੋਂ ਸਟਾਰਟ ਕਰ ਲਓ, ਰਿਟਰਨ ਤੋਂ ਰਿਟਰਨ ਪੈਸੇ ਦਾ ਮਿਲਦਾ, ਫਿਰ ਡਰਾਈਵਰ ਸਕੂਲ ਕੋਲ ਆ ਜਾਓ, ਉਹਨਾਂ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਟ੍ਰੇਨਿੰਗ ਆ, ਉਹ ਵੀ ਪੈਸੇ ਨਾਲ ਚੱਲ ਗਈ। ਕਈਆਂ ਸਕੂਲਾਂ ਨੇ ਚੰਗੇ ਕੰਮ ਕੀਤੇ ਆ, ਉਹ ਵੀ ਵਿਚਾਰੇ ਨਾਲ ਬੱਝ ਗਏ। ਜਿਹਨੀ ਮਾੜੇ ਕੀਤੇ ਉਹਨੇ ਤਾਂ ਕੀਤਾ ਹੀ ਕੀਤਾ, ਚੰਗੇ ਵੀ ਬਦਨਾਮ ਹੋ ਗਏ। ਆ ਜਾਓ ਗਾਹਾਂ, ਟੈਸਟ ਰੋਡ ਟੈਸਟ ਗਿਆ, ਪੈਸਾ ਦੇ ਕੇ ਪਾਸ ਹੋ ਗਿਆ। ਦੂਏ ਪਾਸੇ ਨੂੰ ਆ ਜਾਓ, ਗਰਾਜ ਖੋਲ੍ਹ ਲਓ, ਲਾਇਸੈਂਸ ਲੈਣਾ ਪੈਸੇ ਦੇ ਕੇ ਅੱਜ ਵੀ ਮਿਲਦਾ। ਜਦ ਅਸੀਂ ਲਾਇਸੈਂਸ ਲਿਆ ਸੀ, ਅਸੀਂ ਮਰ ਗਏ ਸੀ ਘੁੰਮ ਘੁੰਮ ਕੇ, ਤੇ ਉਸ ਟਾਈਮ ਚਾਰ ਹਜ਼ਾਰ ਦਾ ਮਿਲਦਾ ਸੀ। ਜਿਹੜਾ ਏਜੰਟ ਸੀ ਉਹ ਪੈਂਹਠ ਸੌ ਦਾ ਲੈ ਕੇ ਦਿੰਦਾ ਸੀ। ਸਾਨੂੰ ਵੀ ਲੈ ਕੇ ਦਿੱਤਾ ਸੀ ਬੰਦੇ ਨੇ, ਕਿਸੇ ਬੰਦੇ ਨੂੰ, ਮੈਂ ਉਹਦੇ ਵਿੱਚ ਇਨਵੋਲਵ ਸੀ, ਮੈਂ ਦੇਖਦਾ ਸੀ। ਪੈਂਹਠ ਸੌ ਡਾਲਰ ਉਸ ਟਾਈਮ ਲਿਆ ਸੀ। ਅੱਜ ਬੰਦਾ ਉਹ ਸੇਫਟੀਆਂ ਕੱਟਦਾ ਫਿਰਦਾ, ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ। ਅੱਜ ਜਿਹਨੀ ਅੱਜ ਛੇ ਹਜ਼ਾਰ ਦਾ ਦਿੰਦੇ ਆ, ਅੱਜ ਵੀ ਜੇ ਨਹੀਂ ਨੱਥ ਪਾਉਣੀ ਆ ਮਿਨਿਸਟਰੀ ਨੇ, ਜਿਨ੍ਹਾਂ ਕੋਲ ਲਾਇਸੈਂਸ ਲਏ ਉਹ ਆ, ਕਿਹੜੇ ਗਰਾਜਾਂ ਨਾਲ ਉਹ ਰਜਿਸਟਰ ਹੋਏ ਆ, ਉਹ ਗਰਾਜਾਂ ਦੇ ਲਾਇਸੈਂਸ ਵੀ ਕੈਂਸਲ ਕਰਨੇ ਚਾਹੀਦੇ ਮਿਨਿਸਟਰੀ ਨੂੰ। ਹੁਣ ਜਦ ਹੁਣ ਤੁਰੇ ਪਏ ਟਰੱਕਾਂ ਵੱਲ ਨੂੰ, ਹੁਣ ਉਹ ਗਰਾਜਾਂ ਦੁਆਲੇ ਹੋ ਜਾਓ ਜਿਹੜੇ ਗਰਾਜਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਰਜਿਸਟਰ ਹੋਏ ਹੋ ਆ। ਛੇ ਹਜ਼ਾਰ ਨੂੰ ਅੱਜ ਪੈਂਹਠ ਸੌ ਨੂੰ ਲਾਇਸੈਂਸ ਮਕੈਨਿਕੀ ਦਾ ਮਿਲਦਾ। ਕੀ ਮਿਨਿਸਟਰੀ ਸੁੱਤੀ ਪਈ ਆ? ਕਿਹੜੇ ਕਿੱਥੇ ਧੰਦਾ ਅੱਜ ਚੱਲ ਰਿਹਾ? ਅੱਜ ਅੱਜ ਪੈਂਹਠ ਸੌ ਨੂੰ ਅੱਜ ਜਿੱਥੋਂ ਮਰਜ਼ੀ ਲੈ ਲਓ, ਚਾਰ ਹਜ਼ਾਰ ਨੂੰ ਅੱਜ ਵੀਹ ਸਾਲ ਪਹਿਲਾਂ ਚੱਲਦਾ ਸੀ, ਜਿਹਦੇ ਵਿੱਚ ਮੈਂ ਖੁਦ ਦੇਖਿਆ, ਮੈਂ ਆਪ ਉਹ ਬੰਦੇ ਦੇ ਨਾਲ ਗਿਆ, ਦੇਖਦਾ ਸੀ ਵੀ ਇਹ ਹੁੰਦਾ ਕੀ ਆ। ਹੁਣ ਲੋਕਾਂ ਨੇ ਇੱਕ ਘਰ 'ਚ ਤਿੰਨ ਤਿੰਨ ਲਾਇਸੈਂਸ ਲਏ ਹੋਆ ਰਿਪੇਅਰ ਦੇ। ਅੱਜ ਵਿਚਾਰੇ ਟਰੱਕਾਂ ਗਰਾਜਾਂ ਵਾਲਿਆਂ ਨੂੰ ਇਹ ਸੁੱਖ ਮਿਲਿਆ ਸੀ ਵੀ ਰੈਂਟ ਬਹੁਤ ਵਾ, ਚਲੋ ਅਸੀਂ ਟਰੱਕਾਂ ਨੂੰ ਚੈੱਕ ਕਰਾਂਗੇ, ਜੇ ਬ੍ਰੇਕਾਂ ਪੁਰਾਣੀਆਂ ਜਾਂ ਤੇੜ ਆਈ ਉਹ ਅਸੀਂ ਨਵੀਆਂ ਬਦਲਾਂਗੇ, ਚਲੋ ਚਾਰ ਪੈਸੇ ਸਾਨੂੰ ਬਣੂਗੇ, ਗਰਾਜ ਨੂੰ ਬਣੂਗੇ, ਸਾਡੇ ਗਰਾਜ ਚੱਲੂਗੇ। ਇਹ ਢੀਠ ਬੰਦਿਆਂ ਨੇ, ਇਨੀ ਚੋਰਾਂ ਬੰਦਿਆਂ ਨੇ, ਠੱਗਾਂ ਬੰਦਿਆਂ ਨੇ ਅੱਜ ਪੰਜ ਸੌ ਡਾਲਰ ਦਵੋ, ਸਟਿੱਕਰ ਲਵਾਓ, ਦੱਸੋ ਕਿੰਨੇ ਲਵਾਉਣੇ ਆ। ਇੱਥੇ ਮੇਰੀ ਲਾਈਨ ਤੇ ਆਪ ਬੰਦੇ ਨੇ ਕਿਹਾ ਸੀ, ਕਹਿੰਦੇ ਢਿੱਲੋਂ ਸਾਹਿਬ ਤੁਸੀਂ ਅਜੇ ਹਨੇਰੇ 'ਚ ਰਹਿੰਦੇ ਆ, ਇਹ ਤਾਂ ਸਾਲ ਹੋ ਗਿਆ ਜਿੱਦਣ ਇਹ ਪ੍ਰੋਗਰਾਮ ਚੱਲਿਆ ਸੀ ਉਦੋਂ ਬਾਅਦ ਹੀ ਚੱਲ ਪਿਆ ਸੀ ਇਹ। ਪੰਜ ਸੌ ਨੂੰ ਉਹ ਛੇ ਸੌ ਨੂੰ ਲਾਉਂਦੇ ਸੀ, ਅੱਜ ਪੰਜ ਸੌ ਨੂੰ ਲਾਉਂਦੇ ਆ ਸਟਿੱਕਰ। ਆ ਡੇਢ ਡੇਢ ਦੋ ਦੋ ਸੌ ਵਾਲੇ ਤਾਂ ਪਤਾ ਹੀ ਨਹੀਂ ਕਿੱਦਾਂ ਲੱਗ ਗਏ, ਘਰ ਬੈਠੇ ਹੀ ਲੈ ਆਓ, ਦਵੋ ਅੱਸੀ ਡਾਲਰ ਤੇ ਆ ਕੇ ਫਿੱਟ ਹੁੰਦਾ ਸੀ। ਕੀ ਮਿਨਿਸਟਰੀ ਉਹ ਸੁੱਤੀ ਸੀ? ਕਿੰਨੀਆਂ ਸ਼ਿਕਾਇਤਾਂ ਗਈਆਂ। ਆ ਜਿਹੜਾ ਹੁਣ ਸਟਿੱਕਰ ਲੱਗਦਾ, ਇਹਦੀਆਂ ਕਿੰਨੀਆਂ ਸ਼ਿਕਾਇਤਾਂ ਜਾ ਚੁੱਕੀਆਂ। ਘੱਟ ਤੋਂ ਘੱਟ ਹਰ ਗਰਾਜ ਵਾਲੇ ਨੇ ਸ਼ਿਕਾਇਤ ਕੀਤੀ ਆ ਬਈ ਲਾਇਸੈਂਸ ਛੇ ਹਜ਼ਾਰ ਦਾ ਵਿਕਦਾ, ਸਟਿੱਕਰ ਉਦਾਂ ਹੀ ਲੱਗਦਾ। ਲੋਕਾਂ ਨੂੰ ਇਹ ਆ ਇੱਕ ਲਾਇਸੈਂਸ ਜਾਂਦਾ ਲੱਗੂ, ਇੱਕ ਅਸੀਂ ਹੋਰ ਲਿਆ ਆ, ਉਧਰੋਂ ਉਹ ਜਾਂਦਾ ਲੱਗੂ, ਇੱਕ ਅਸੀਂ ਹੋਰ ਲਿਆ ਆ। ਘੱਟ ਤੋਂ ਘੱਟ ਨੌ ਨੌ ਹਜ਼ਾਰ ਡਾਲਰ ਡੇਲੀ ਦੀ ਦਿਨ ਕੈਸ਼ ਚੱਲਦਾ, ਡੇਲੀ ਬਣਾਉਂਦੇ ਆ ਨੌ ਨੌ ਹਜ਼ਾਰ। ਕਿੱਥੇ ਦੁਨੀਆ ਸੁੱਤੀ ਪਈ ਆ? ਆ ਜਿਹੜੇ ਟਰੱਕ ਵਿਚਾਰੇ ਮਿਹਨਤ ਕਰਦੇ ਸੀ, ਅਠਾਰਾਂ ਅਠਾਰਾਂ ਘੰਟੇ ਲੱਗਦੇ ਸੀ, ਉਹਨਾਂ ਦੇ ਲਾਇਸੈਂਸ ਕੈਂਸਲ ਹੋ ਗਏ। ਜਿਹੜੇ ਇੱਥੇ ਨੌ ਨੌ ਹਜ਼ਾਰ ਦਿਹਾੜੀ ਦਾ ਬਣਾਉਂਦੇ ਆ, ਉਹਨਾਂ ਬਾਰੇ ਕੋਈ ਜਾਗਰਤ ਨਹੀਂ। ਧੰਨਵਾਦ ਮੈਂ ਕਰੂੰਗਾ ਸਤਪਾਲ ਜੌਹਲ ਦਾ, ਜਿਹੜਾ ਐਲ ਐਮ I ਦਾ ਮੁੱਦਾ ਉਠਾ ਲਿਆ। ਇਹਦੇ ਵਿੱਚੇ ਹੀ ਚੱਲਿਆ ਆਉਂਦਾ, ਉਹ ਵੀ ਉਹ ਵੀ ਇਹਦੇ ਵਿੱਚੇ ਹੀ ਆ। ਸਤਪਾਲ ਨੇ ਬਹੁਤ ਵਧੀਆ ਮੁੱਦੇ ਚੁੱਕੇ ਆ। ਆ ਵਿਜ਼ਟਰ ਵਾਲਾ ਮੁੱਦਾ ਚੁੱਕ ਲਿਆ। ਇਹ ਕੋਈ ਨਹੀਂ, ਦੋ ਸਾਲ ਲੱਗ ਜਾਊਗੇ, ਤਿੰਨ ਸਾਲ ਲੱਗ ਜਾਊਗੇ। ਇਹ ਮੁੱਦੇ ਜਿਹੜੀ ਆਹ ਗੱਲ ਸਾਡੀਆਂ, ਇਹਨੂੰ ਮਹੀਨਾ ਲੱਗ ਜਾਊ, ਦੋ ਮਹੀਨੇ ਲੱਗ ਜਾਊ, ਸਾਲ ਲੱਗ ਜਾਊ, ਦੋ ਸਾਲ ਲੱਗ ਜਾਊਗੇ, ਉਹਨਾਂ ਤੱਕ ਤਾਂ ਗੱਲ ਪਹੁੰਚਾਉਣੀ ਆ ਅਸੀਂ।
ਬਈ ਆਹ ਗਰਾਜਾਂ 'ਚ ਹੋ ਰਿਹਾ, ਗਰਾਜਾਂ ਨੂੰ ਜਾ ਕੇ ਇਹਨਾਂ ਦੇ ਲਾਇਸੈਂਸ ਕੈਂਸਲ ਕਰੋ। ਉਹਨਾਂ ਨੂੰ ਪੁੱਛੋ ਜਿਹਨੇ ਲਾਇਸੈਂਸ ਲਿਆ, ਤੂੰ ਇਹ ਬੰਦੇ ਨੂੰ ਜਾਣਦਾ? ਜਿੱਥੇ ਦਾ ਐਡਰੈਸ ਦਿੱਤਾ ਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿੱਥੇ ਦਾ ਕਿੱਥੇ ਦਾ ਨਹੀਂ। ਆਹ ਹੈਪਨ ਅੱਜ ਚੱਲਦੇ ਆ, ਇਹ ਕਿੱਥੇ ਕਿੱਥੇ ਟਰੱਕ ਕਿੱਦਾਂ ਸੇਫ ਚੱਲ ਜੂਗੇ, ਕਿੱਦਾਂ ਐਕਸੀਡੈਂਟ ਹੋਣੋਂ ਬਚ ਬਚਵਾਂਗੇ। ਹਰ ਚੀਜ਼ 'ਚ ਵੱਢੀ ਅਸੀਂ ਪੈਦਾ ਕਰਤੀ ਆ। ਹਜੇ ਟਰੱਕ ਦੀਆਂ ਹੀ ਗੱਲਾਂ ਕਰਦੇ ਆ, ਹਜੇ ਹੋਰ ਪਾਸੇ ਨਹੀਂ ਜਾਣਾ, ਹਜੇ ਪਲੇਟਾਂ ਵਾਲੇ ਪਾਸੇ ਨਹੀਂ ਜਾਣਾ, ਹਜੇ ਦੂਜੇ ਪਾਸੇ ਨਹੀਂ ਜਾਣਾ। ਹਜੇ ਤਾਂ ਟਰੱਕ ਦੇ ਮਿਨਿਸਟਰੀ ਵਾਲੇ ਇੱਕ ਇਸ਼ੂ ਦੇ ਨਾਲ, ਡਰਾਈਵਰਾਂ ਦੇ ਨਾਲ ਆ ਜਿਹੜੇ ਲਾਇਸੈਂਸ ਗਰਾਜਾਂ 'ਚ ਮਿਲਦੇ, ਗਰਾਜਾਂ ਵਾਲੇ ਭੁੱਖੇ ਮਰਦੇ ਆ ਵਿਚਾਰੇ। ਜਿਹੜਾ ਲਾਇਸੈਂਸ ਲੈ ਲੈਂਦਾ ਉਹ ਚੁੱਕਦਾ ਇੱਕ ਕਾਰ, ਤੁਰਿਆ ਫਿਰਦਾ, ਦੱਸੋ ਜੀ ਕੰਮ, ਦੱਸੋ ਜੀ, ਜਾਣਾ ਹੀ ਤੁਰੇ ਫਿਰਦੇ ਆ। ਕੀ ਇਹਨਾਂ ਨੂੰ ਮਿਨਿਸਟਰੀ ਨੂੰ ਨਹੀਂ ਦੀਂਹਦਾ? ਉਹਨਾਂ ਨੂੰ ਵੀ ਪੁੱਛੋ, ਭਾਈ ਤੁਸੀਂ ਕੀ ਕਰਦੇ ਆ, ਦੱਸੋ, ਦਿਖਾ ਲਓ ਕੀ ਤੁਹਾਡਾ ਪੇਪਰ ਵਰਕ ਆ, ਕਿੱਥੋਂ ਕਰਦੇ, ਮਕੈਨਿਕੀ ਕਰਦੇ ਕਰਨ ਜੀ ਸਦਕੇ ਕਰਨ। ਸਟਿੱਕਰ ਉਹਨਾਂ ਕੋਲੋਂ ਕਿੱਥੋਂ ਆਉਂਦਾ? ਬਿਨਾਂ ਖੋਲ੍ਹਣ ਤੋਂ ਬਗੈਰ ਉਹ ਸਟਿੱਕਰ ਲੱਗਦਾ। ਕੀ ਉਸ ਸੇਫਟੀ ਰੱਦੀ ਕੌਣ ਹੋਊ, ਮੋਹਲਾ ਪਰਿਵਾਰ ਜਾਂ ਟਰੱਕ ਵਾਲਾ? ਅੱਜ ਕੱਲ੍ਹ ਟਰੱਕ ਵਾਲਿਆਂ ਨੂੰ ਕੋਈ ਬਚਦਾ ਨਹੀਂ, ਉਹ ਕਹਿੰਦੇ ਚੱਲ ਯਾਰ ਲਵਾ ਲਓ। ਉਹ ਲਵਾ ਲਓ ਤਾਂ ਮੈਂ ਤੁਹਾਡੇ ਨਾਲ ਸਹਿਮਤ ਹਾਂ, ਲਵਾ ਲਿਆ ਤੁਸੀਂ ਪੰਜ ਸੌ ਦਾ ਸਟਿੱਕਰ। ਗੱਲ ਤਾਂ ਸੇਫਟੀ ਤੁਸੀਂ ਆਪਣੇ ਬੱਚਿਆਂ ਲਈ ਕਾਹਤੇ ਨਹੀਂ ਕੀਤੀ? ਸਾਲ ਬਾਅਦ ਜੇ ਤੁਹਾਡਾ ਦੋ ਚਾਰ ਪੰਜ ਸੌ ਅੱਠ ਸੌ ਲੱਗ ਜਾਊ, ਤੁਸੀਂ ਆਪਣੇ ਬੱਚਿਆਂ ਦਾ ਕਿਉਂ ਨਹੀਂ ਸੋਚਿਆ? ਤੁਸੀਂ ਕਿਉਂ ਪੰਜ ਅੱਠ ਸੌ ਦੇ ਕੇ ਉੱਥੇ ਵੱਧ ਤੋਂ ਵੱਧ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੌ ਲੱਗ ਜਾਊ, ਪਰ ਤੁਸੀਂ ਵੀ ਘੱਟ ਨਹੀਂ। ਇਹ ਸਾਡੇ ਖੂਨ ਦੇ ਵਿੱਚ ਆ, ਵੱਢੀ ਤੋਂ ਬਗੈਰ ਅਸੀਂ ਨਹੀਂ ਚੱਲਣਾ। ਇਹ ਗੱਲਾਂ ਫੇਰ ਕਰਦੇ ਜਿਹੜੀਆਂ ਸਾਡੇ ਵੀਰਾਂ ਨੇ, ਅਸੀਂ ਆਪਣੇ ਭਰਾਵਾਂ ਨੂੰ ਇਹ ਕਹਿੰਦੇ ਆ, ਜਿੱਦਣ ਮਿਨਿਸਟਰੀ ਨਾਲ ਤੁਹਾਡੀ ਗੱਲਬਾਤ ਹੋਣੀ ਆ, ਆਹ ਇਸ਼ੂ ਨਾ ਰੱਖ ਦਿਓ ਬਈ ਅੱਜ ਕੱਲ੍ਹ ਲਾਇਸੈਂਸ ਪੈਂਹਠ ਸੌ ਦਾ ਮਿਲਦਾ, ਗਰਾਜਾਂ ਦੇ ਐਡਰੈਸ ਦਿੱਤੇ ਜਾਂਦੇ ਆ, ਉਹਨਾਂ ਨੂੰ ਵੀ ਨੱਥ ਪਾ ਲਓ। ਜਿਹੜੀ ਐਲ ਐਮ ਓ ਵਿਕੀਆਂ ਆ, ਉਹਨਾਂ ਦੇ ਸਟੱਡੀਆਂ ਕਰਨ ਲੱਗ ਪਓ, ਏਜੰਟ ਵੀ ਚੁੱਕ ਲਓ, ਵੇਚਣ ਵਾਲਾ ਵੀ ਚੁੱਕ ਲਓ। ਜਿਹੜੇ ਜਿੱਦਾਂ ਕਹਿੰਦੇ ਆ ਆਪਣੇ ਸਕੂਲ ਖੋਲ੍ਹਿਓ ਸੀ ਜਿਨ੍ਹਾਂ ਨੇ ਇਮੀਗ੍ਰੇਸ਼ਨ ਦੇ, ਉਹਨਾਂ ਤੋਂ ਪੰਦਰਾਂ ਹਜ਼ਾਰ ਦਾ ਲੈਂਦੇ ਸੀ ਐਲ ਐਮ ਓ, ਜਿਹੜੇ ਮਾਲਕ ਵੇਚਦੇ ਸੀ, ਘੱਟ ਮਾਲਕਾਂ ਨੇ ਨਹੀਂ ਕੀਤੀ, ਮਾਲਕ ਪੰਦਰਾਂ ਹਜ਼ਾਰ ਦੀ ਵੇਚਦੇ ਸੀ, ਇਹ ਗਾਹਾਂ ਪੈਂਤੀ ਹਜ਼ਾਰ ਦੀ ਵੇਚਦੇ ਸੀ। ਆ ਸਾਡੇ ਕੋਲ ਤਾਂ ਰੋਜ਼ ਹੀ ਆਏ ਰਹਿੰਦੇ ਆ, ਸਾਨੂੰ ਲੈ ਦਿਓ, ਅਸੀਂ ਦੇ ਦਿੰਦੇ ਆ ਪੱਚੀ ਹਜ਼ਾਰ ਲਾਓ ਜੀ। ਮੈਨੂੰ ਲੱਗਦੀ ਦਿਹਾੜੀ ਦਾ, ਮੈਨੂੰ ਤਾਂ ਇੱਕ ਦੋ ਇੱਥੇ ਆਏ ਹੁੰਦੇ ਆ, ਭਾਜੀ ਤੁਹਾਨੂੰ ਸਾਰੇ ਜਾਣਦੇ ਆ, ਵੀਹ ਹਜ਼ਾਰ ਦੀ ਲੈ ਦਿਓ, ਅਸੀਂ ਗਾਹਾਂ ਪੈਂਤੀ ਦੀ ਵੇਚ ਦੇਣੀ ਆ। ਆ ਮੇਰੇ ਕੋਲ ਆ ਕੇ ਗਿਆ ਬੰਦਾ, ਕਹਿੰਦਾ ਭਾਜੀ ਪੈਂਹਠ, ਮੈਂ ਤੈਨੂੰ ਪੈਂਹਠ ਸੌ ਦਾ ਲੈ ਦਊਂਗਾ ਲਾਇਸੈਂਸ, ਤੂੰ ਜਿੰਨੇ ਦਾ ਮਰਜ਼ੀ ਮੋਹਰੇ ਵੇਚ ਦੇ। ਉਹ ਮੈਂ ਕਿਹਾ ਕੰਮ ਕਰ, ਨਿਕਲ ਬਾਹਰ ਯਾਰ, ਉਹ ਦਰਵਾਜ਼ਾ ਬਾਹਰ ਨਿਕਲ। ਇਹ ਚੀਜ਼ਾਂ ਸਾਡੇ ਬਾਹਰ ਨਿਕਲ ਜਿਆ ਕਰੋ, ਸਾਨੂੰ ਤਾਂ ਕੋਈ ਇੱਦਾਂ ਦੀਆਂ ਚੀਜ਼ਾਂ ਨਹੀਂ, ਜਿਹੜੀ ਕਰਨੀ ਹੋਊ ਅਸੀਂ ਆਪੇ ਸਿੱਧਾ ਕਰ ਲਵਾਂਗੇ। ਪੈਂਹਠ ਸੌ ਦਾ ਮੈਂ ਲੈ ਕੇ ਕਿਸੇ ਨੂੰ ਵਿਚਾਰੇ ਨੂੰ ਦਸ ਹਜ਼ਾਰ ਦਾ ਵੇਚੂੰ, ਉਹ ਇੱਕ ਦਿਨ ਤਾਂ ਉਹ ਮੈਨੂੰ ਗਾਲਾਂ ਕੱਢੂਗਾ ਹੀ ਵੀ ਇਹ ਬੰਦੇ ਨੇ ਤਿੰਨ ਹਜ਼ਾਰ, ਕੀ ਉਹਨੂੰ ਪਤਾ ਲੱਗ ਜਾਂਦਾ? ਪਤਾ ਇੱਥੇ ਹੁਣ ਹੁਣ ਤਾਂ ਹਰ ਚੀਜ਼ ਦਾ।